ਲਓ ਜੀ ਕਿਸਾਨ ਵੀਰੋ, ਆਪਾਂ ਪਹੁੰਚ ਗਏ ਹਾਂ ਕੋਟਕਪੂਰੇ ਮੰਡੀ ਦੇ ਵਿੱਚ ਜਾਮਣਾਂ ਦੀ ਬੋਲੀ ਤੇ। ਤੇ ਬੋਲੀ ਸਟਾਰਟ ਹੋਣ ਲੱਗੀ ਹੈ, ਦੇਖਦੇ ਹਾਂ ਜਾਮਣ ਕੀ ਰੇਟ ਵਿਕਦੀ ਆ। ਲਓ ਜੀ ਦੇਖੋ, ਕੁਆਲਿਟੀ ਕਰੋ ਚੈੱਕ ਜੀ। ਬਹੁਤ ਵਧੀਆ ਕੁਆਲਿਟੀ ਹੈ, ਮੋਟੀ ਵਧੀਆ ਜੰਮੂ। ਨਾਗ ਹੈਗੇ ਆ ਜੀ 2, 4, 6, 8, 20 ਕੁ ਨਾਗ ਹੈਗੇ, 20-25 ਨਾਗ ਹੈਗੇ। ਦੇਖੋ 20-25 ਕ੍ਰੇਟ ਹੈਗੇ ਜਾਮਣਾਂ ਦੇ।
ਲਓ ਬਈ ਕੋਟਕਪੂਰਾ ਦੀ ਮੰਡੀ ਦੇ ਵਿੱਚ ਤਕਰੀਬਨ ਜਿਵੇਂ ਤਰੀਕ ਹੋ ਗਈ 25 ਜੂਨ 2025 ਬਾਈ, 25 ਜੂਨ 2025, 25 ਤਰੀਕ ਤੇ
ਮੰਡੀ ਦਾ 60 ਰੁਪਏ।
ਤੇ ਜਾਮਣ ਦੀ ਵੀਡੀਓ ਚਾਹੀਦਾ, ਮੈਂ ਜਾਮਣ ਕਿੱਥੋਂ ਕਿੱਥੋਂ ਆਈ ਆ ਬਾਈ? ਇਹਦਾ ਬਾਈ
ਆਪਣੇ ਕੋਲ ਤਾਂ
ਗੱਲਬਾਤ ਕਰਦੇ ਆ ਬਾਕੀ ਤੁਹਾਨੂੰ ਬੋਲੀ ਵਿਖਾਉਂਦੇ ਆ ਤੁਹਾਨੂੰ ਪਹਿਲਾਂ ਲਾਈਵ ਆ ਕੀ ਕੀ ਰੇਂਜ ਦੇ ਵਿੱਚ
ਕਰੋ ਜੀ ਕੁਆਲਿਟੀ ਚੈੱਕ ਕਰੋ।
ਗੋਲ ਗੋਲ ਬਾਈ ਜੰਮੂ, ਇਹਨਾਂ ਦਾ ਰੇਟ ਵੀ ਵਿਖਾਵਾਂਗੇ ਤੇ ਜਾਮਣ ਵੀ ਆਈ ਹੈ ਬਾਈ। ਦੇਖਦੇ ਬਾਕੀ ਕੀ ਰੇਟ ਹੋਣੇ ਨਾ। ਜਾਮਣ ਦੀ ਕੁਆਲਿਟੀ ਤੁਹਾਨੂੰ ਦੱਸਦੀ ਕਈ ਚੀਜ਼ ਦੇ ਵਿੱਚ ਬਹੁਤ ਚੰਗੀ ਆ।
ਇਹ ਜਾਮਣ ਆ ਜੀ, ਆਹ ਜੰਮੂ ਆ।
ਹਾਂ, ਬਣੂਗੀ ਕੁਆਲਿਟੀ ਇੱਕ ਦੋ ਦਿਨਾਂ ਚ, ਦੋ ਤਿੰਨ ਦਿਨਾਂ ਚ ਬਣੂਗੀ।
ਲਓ ਜੀ ਬੋਲੀ ਸ਼ੁਰੂ ਹੋਣ ਲੱਗੀ ਹੈ, ਦੇਖਦੇ ਹਾਂ ਕੀ ਰੇਟ ਜਾਂਦੀ ਹੈ ਜਾਮਣ ਕੋਟਕਪੂਰੇ ਮੰਡੀ ਦੇ ਵਿੱਚ।
ਲੈ ਬਾਈ ਕਰਦੇ ਆ ਸ਼ੁਰੂ ਬਾਈ।
ਤਿੰਨ ਰਹਿ ਗਈਆਂ।
ਹਾਂ, ਤਿੰਨਾਂ ਦੀ ਬੋਲੋ, ਤਿੰਨਾਂ ਦੀ ਬੋਲੋ, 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 ਬੋਲੋ ਕਰੀ, ਬੋਲੋ, ਇੱਥੇ ਕਰੇ ਕਰਦੇ ਤਿੰਨਾਂ ਦੀ।
ਕਾਲੇ ਖਿੱਚ ਗਏ।
ਕਰੇ ਜੀ, ਤਿੰਨ ਗੱਡੀਆਂ 70 ਕਰੇ ਜੀ, ਕਰੇ ਜੀ, ਬੋਲੋ, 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 ਬੋਲੋ। ਤਿੰਨ ਗੱਡੀਆਂ 50 ਕਰੇ ਜੀ, ਤਿੰਨ ਗੱਡੀਆਂ 50 ਕਰੇ ਜੀ, ਤਿੰਨ ਗੱਡੀਆਂ 50 ਕਰੇ ਜੀ, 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 50 ਕਰੇ ਜੀ। ਮਾਮਾ ਇੱਧਰ ਤੂੰ ਫਿਰਦਾ ਉਹ ਤੈਨੂੰ ਨਹੀਂ ਮਿਲਣਾ, ਮੈਂ ਤੈਨੂੰ ਦੱਸਦਾ।
ਲੈਣ ਵਾਲਾ ਚੱਲੂ ਕੰਮ।
ਜਿਹੜੇ ਦਿਮਾਗ 'ਚ ਤੂੰ ਫਿਰਦਾ, ਤੇਰੇ ਦਿਮਾਗ 'ਚ ਨਹੀਂ ਹੈਗਾ, ਮੈਂ ਦੱਸਦਾ।
ਉਹੀ ਲਵਾਂਗੇ ਮੈਂ।
ਚੱਲ ਤੂੰ ਵੇਖ ਲਈ, ਤੂੰ ਭਿੜ ਲਈ ਫਿਰ। ਬੋਲੋ, ਬੋਲੋ, ਬੋਲੋ। ਤਿੰਨ ਕਰੇਟੀਆਂ 50 ਖਰੇ ਆ, 50 ਖਰੇ ਆ, 50 ਖਰੇ ਆ। ਤਿੰਨ ਕਰੇਟੀਆਂ 50 ਖਰੇ ਆ, ਤਿੰਨ ਕਰੇਟੀਆਂ ਦੇ 50 ਖਰੇ ਆ ਜੀ। ਤਿੰਨ ਕਰੇਟੀਆਂ 50 ਖਰੇ ਆ, 50 ਖਰੇ ਆ, 50 ਖਰੇ ਆ, 50 ਖਰੇ ਆ। ਤਿੰਨ ਕਰੇਟੀਆਂ 50 ਰੁਪਏ ਖਰੇ ਆ ਜੀ। ਤਿੰਨ ਕਰੇਟੀਆਂ 50 ਰੁਪਏ ਲੱਗੇ ਹੋਏ ਆ। ਤਿੰਨ ਕਰੇਟੀਆਂ 50 ਲੱਗੇ ਹੋਏ ਆ। ਤਿੰਨ ਕਰੇਟੀਆਂ 50 ਰੁਪਏ ਖਰੇ ਆ। ਤਿੰਨ ਕਰੇਟੀਆਂ 50 ਰੁਪਏ ਖਰੇ ਆ। ਤਿੰਨ ਕਰੇਟੀਆਂ 50 ਰੁਪਏ ਖਰੇ ਆ। ਸੌਦਾ ਪੜਤੇ ਵਾਲਾ ਦੇਖ ਲਓ, ਚੈੱਕ ਕਰ ਲਓ, ਤਸੱਲੀ ਕਰ ਲਓ। ਤਿੰਨ ਕਰੇਟੀਆਂ 50 ਰੁਪਏ ਖਰੇ ਆ। ਤਿੰਨ ਕਰੇਟੀਆਂ 50 ਰੁਪਏ ਖਰੇ ਆ ਜੀ। ਤਿੰਨ ਕਰੇਟੀਆਂ 50 ਰੁਪਏ ਖਰੇ ਆ ਜੀ। ਬੋਲੋ, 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 ਬੋਲੋ ਭਾਈ। ਬੋਲੋ, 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 ਬੋਲੋ। 55 ਖਰੇ ਆ ਜੀ, 55 ਖਰੇ ਆ ਜੀ, 60 ਖਰੇ ਆ ਜੀ, 60 ਖਰੇ ਆ ਜੀ, 60 ਖਰੇ ਆ ਜੀ, 65 ਖਰੇ ਆ ਜੀ, 65 ਖਰੇ ਆ ਜੀ, ਤਿੰਨ ਕਰੇਟੀਆਂ 65 ਖਰੇ ਆ ਜੀ, ਤਿੰਨ ਕਰੇਟੀਆਂ 65 ਖਰੇ ਆ ਜੀ, ਤਿੰਨ ਕਰੇਟੀਆਂ 65 ਖਰੇ ਆ ਜੀ, 70 ਖਰੇ ਆ ਜੀ, 70 ਖਰੇ ਆ ਜੀ, ਤਿੰਨ ਕਰੇਟੀਆਂ 70 ਰੁਪਏ ਖਰੇ ਆ, ਜਮਾ ਸੁੱਕੀ ਜਾਮਣ ਹੈ। ਤਿੰਨ ਕਰੇਟੀਆਂ 70 ਰੁਪਏ ਖਰੇ ਆ, ਤਿੰਨ ਕਰੇਟੀਆਂ 70 ਰੁਪਏ ਖਰੇ ਆ, ਤਿੰਨ ਕਰੇਟੀਆਂ 70 ਰੁਪਏ ਖਰੇ ਆ ਜੀ, ਤਿੰਨ ਕਰੇਟੀਆਂ 70 ਰੁਪਏ ਖਰੇ, ਸੰਤੋਸ਼ ਮੋਗਾ। ਚਲੋ।
ਲਓ ਜੀ, ਤਿੰਨ ਕਰੇਟਾਂ ਦੇ ਲੱਗੇ 70 ਰੁਪਏ।
ਹਾਂ, ਵੇਗੀਆਂ, ਤਿੰਨ ਕਰੇਟੀਆਂ ਵੇਗੀਆਂ 70 ਰੁਪਏ ਹਿਸਾਬ ਨਾਲ। ਆਹ ਤਿੰਨ ਕਰੇਟੀਆਂ ਵੇਗੀਆਂ ਜੀ।
1000 ਰੁਪਇਆ ਲੇਬਰ ਦਾ
ਬੋਲੋ ਬਈ, ਕਿਹਦੀ ਹੈ? ਤੁਹਾਡੀ ਹੈ। ਬੋਲੋ, ਕਿਹਦੀ ਹੈ? ਬੋਲੋ ਜਾਮਣ, ਬੋਲੋ ਕਿਹਦੀ ਹੈ? ਬੋਲੋ, ਬੋਲੋ, ਬੋਲੋ। ਪਹਿਲਾਂ ਵਾਲੀ ਵੇਚੀ ਨਾ ਆਪਣੀ।
50 ਰੁਪਏ ਦਾ।
50 ਖਰੇ, 50 ਖਰੇ, 50 ਖਰੇ, 50 ਖਰੇ, 50 ਖਰੇ, 50 ਖਰੇ। ਇੱਕ ਕਰੇਟੀ 50 ਖਰੇ, ਇੱਕ ਕਰੇਟੀ 50 ਖਰੇ ਜੀ, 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 ਇੱਕ ਕਰੇਟੀ 50 ਖਰੇ, 55 ਖਰੇ ਜੀ, 55 ਖਰੇ ਜੀ, 55 ਖਰੇ ਜੀ। ਇੱਕ ਕਰੇਟੀ 55 ਖਰੇ ਜੀ, ਇੱਕ ਕਰੇਟੀ 55 ਰੁਪਏ ਖਰੇ ਜੀ, 60 ਰੁਪਏ ਖਰੇ ਜੀ, 60 ਖਰੇ ਜੀ, 60 ਖਰੇ ਜੀ। ਨਹੀਂ ਰੱਖਣੀ ਜੀ। ਤੁਸੀਂ ਮੈਨੂੰ ਮਾੜਾ ਜਿਹਾ ਚੁਆਇਸ ਦੱਸ ਦਿਓ, ਫੇਰ ਹੀ ਜਾਈਏ। ਫਿਰ ਪਤਾ ਕੀ ਹੈ, ਫਿਰ ਮੈਂ ਉਹ ਜੀ ਰੱਖ, ਗੱਲ ਖਤਮ, ਉੱਥੇ ਹੀ ਪਤਾ ਲਾ ਦਾਂਗੇ ਆਪਾਂ, ਕਿ ਨਹੀਂ? ਤੁਹਾਨੂੰ ਪਸੰਦ ਨਾ ਮੇਰੀ ਰੱਖੀ ਕੀ ਫਾਇਦਾ ਫਿਰ? ਤੁਸੀਂ ਵੇਖੋ। 60 ਖਰੇ, 60 ਖਰੇ ਜੀ, 60 ਖਰੇ ਜੀ, 60 ਖਰੇ ਜੀ, 60 ਰੁਪਏ ਜਾ ਰਹੀ ਹੈ ਜੀ, 60 ਰੁਪਏ ਜਾ ਰਹੀ ਹੈ ਜੀ, 60 ਰੁਪਏ ਜਾ ਰਹੀ ਹੈ ਜੀ, 60 ਰੁਪਏ ਜਾ ਰਹੀ ਹੈ, ਕਰੇਟੀ 60 ਰੁਪਏ ਜਾ ਰਹੀ ਹੈ ਜੀ, ਕਰੇਟੀ 60 ਰੁਪਏ ਜਾ ਰਹੀ ਹੈ ਜੀ, ਕਰੇਟੀ 60 ਰੁਪਏ ਜਾ ਰਹੀ ਹੈ ਜੀ। ਬੋਲੋ, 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 ਬੋਲੋ। ਜਾਂਦਾ, ਜਾਂਦਾ ਮਾਮਾ ਜੀ ਸਾਥ। जाने दूं? आ लिखो 60 रुपए मामा, चलो।
ਚਲੋ, ਚਲੋ ਯਾਰ, ਚਲੋ।
हाँ, हाँ, हाँ।
ਚੱਲ, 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 ਸਹੀ ਹੈ, ਸਹੀ, ਕੋਈ ਗੱਲ ਨਹੀਂ। ਉਹ ਚੱਕਾ ਕੇ ਆ, ਬਾਅਦ ਚ।
ਬਸ ਆ ਗਏ 1 ਮਿੰਟ ਜੀ। ਆ ਦੋ, ਆ ਦੇ ਸਿੰਗਲ ਹੈ ਕਿ ਦੋ ਹੈ ਵੀਰੇ?
ਦੋ ਹੈ ਜੀ, ਦੋ।
ਕਰੋ ਉੱਤੇ ਥੱਲੇ ਕਰੋ।